ਆ ਵੀਡੀਓ ਬੜੀ ਦੁਖੀ ਮਾਨਣਾ ਸਾਂਝੀ ਕਰ ਲੱਗਿਆ ਪਰ ਸਾਂਝੀ ਕਰਨੀ ਵੀ ਜ਼ਰੂਰੀ ਹੈ ਇਹਨੂੰ ਸ਼ੇਅਰ ਕਰ ਦਿਓ ਸਾਰੇ ਪ੍ਰਾਪਤ ਭਗਮਾਨ ਤਮਨ ਤੱਕ ਪਹੁੰਚਣੀ ਚਾਹੀਦੀ ਹੈ ਇੱਕ ਪਾਸੇ ਕਹਿੰਦੇ ਐ ਜਿਨ੍ਹਾਂ ਨੇ ਝੋਨੇ ਤੋਂ ਬਿਨਾ ਕੋਈ ਹੋਰ ਫਸਲ ਬੀਜੀ ਆ ਉਹਦਾ ਅਸੀਂ ਮਾਅਬਜਾ ਦੇਵਾਂਗੇ ਮਾਅਬਜਾ ਕੀ ਛੱਟਨਾ ਗੋਡੇ ਤੋਂ ਉੱਪਰ ਟੱਪਿਆ ਨਰਮਾ ਜਿ ਕਿਸਾਨ ਵੀਰ ਨੇ ਪੁੱਤਾਂ ਵਾਂਗੂ ਪਾਲਿਆ ਬਾਤਾ ਕਾਰਨ ਗਲਾਬੀ ਸੁੰਡੀ ਦੱਸਣ ਦੀ ਲੋੜ ਨਹੀਂ ਜਦੋਂ ਸਾਨੂੰ ਸਾਫ਼ ਸੁਥਰੇ ਬੀ ਨਹੀਂ ਮਿਲਦੇ ਸਾਫ਼ ਸੁਥਰੀਆਂ ਸਪਰੇਆ ਨਹੀਂ ਮਿਲਦੀਆਂ ਫਿਰ ਮਾਅਬਜਾ ਕੀ ਅਸੀਂ ਛੱਟਨਾ ਸ਼ੇਅਰ ਕਰ ਦਿਓ ਸੁੰਡੀ ਬਹੁਤ ਜ਼ਿਆਦਾ ਹੈ ਤੇ ਗੁਨਰਮਾ ਬਹੁਤ ਵਧੀਆ ਨਾਂ ਨਰਮੇ ਦੇ ਵਿੱਚ ਕੱਟ ਹੋਏ ਆ ਕੱਖ ਵੀ ਮਾਰੇ ਹੋਏ ਆ ਸਪਰੇਆ ਵੀ ਦੋ ਕੀਤੀਆਂ ਪਰ ਨਾ ਤਾਂ ਨਰਮੇ ਦੇ ਵਿੱਚੋਂ ਮੱਛਰ ਨਾ ਚੀਪਾ ਦੋਨੇ ਚੀਜ਼ਾਂ ਬਹੁਤ ਜ਼ਿਆਦਾ ਹੈ ਸੁੰਡੀ ਬਹੁਤ ਜ਼ਿਆਦਾ ਹੈ ਨਰਮੇ ਵੀ ਬੋਣ ਵਾਸਤੇ ਕਿਸਾਨ ਮਜਬੂਰ ਹੈ ਆ ਦੇਖੋ ਸਾਡੇ ਟਿੰਡੇ ਬਿਲਕੁਲ ਕਾਣੇ ਹੋਏ ਪਏ ਆ ਨਰਮੀ ਦੇ ਵਿੱਚ ਫਲ ਬਹੁਤ ਜ਼ਿਆਦੇ ਆਏਗਾ ਪਰ ਸਾਰਾ ਜਿੰਨਾ ਵੀ ਫਲ ਲੱਗਿਆਗਾ ਸਾਰੇ ਸੰਢੀ ਸਤਿ ਸ਼੍ਰੀ ਅਕਾਲ ਵੀਰੇ ਆਹ ਦੇਖੋ ਇਹ ਰਾਸੀ 773 ਦਾ ਬੀਜ ਇਹ ਵੀ ਪਿੰਡ ਗਿਆਨਾ ਜੋ ਸੁਵਿੰਦਰ ਸਿੰਘ son of ਸਰਜੀਤ ਸਿੰਘ ਦੇ ਬਾਂਹ ਦੇ ਵਿੱਚ ਬਾਟਰਵਕਸ ਦੇ ਬਿਲਕੁਲ ਨਾਲ ਇਸ ਵਾਲੇ ਰਾਤੀ ਨਰਮੇ ਦੇ ਵਿੱਚ ਕੋਈ ਕੱਖ ਨਹੀਂ ਕੋਈ ਕਮੀ ਨਹੀਂ ਦੋ ਤੋਂ ਤਿੰਨ ਸਪਰੇਹਾਂ ਕਰਤਿਆਂ ਪਰ ਅੱਜ ਬੋਣ ਵਾਸਤੇ ਮਜ਼ਦੂਰ ਹੋ ਰਹੇ ਨਹੀਂ ਸਰਕਾਰ ਕੋਈ ਸਾਰ ਨਹੀਂ ਰਹਿ ਰਹੀ ਇਸ ਨਏ ਸਰਕਾਰ ਆਖਦੀ ਆ ਵੀ ਪਾਣੀ ਦਾ ਲੇਬਰ ਥੱਲੇ ਰੱਖ ਤੁਸੀਂ ਨਰਮੇ ਦੀ ਖੇਤੀ ਬਿਜਾਓ ਪਰ ਨਰਮੇ ਵਾਸਤੇ ਕੋਈ ਸਰਕਾਰ ਕੁਝ ਨਹੀਂ ਕਰ ਰਹੀ ਨਾ ਕੋਈ ਨਾਵੇਂ ਤੋਂ ਨਾਵੇਂ ਵੀ ਨਾ ਤਾਂ ਨਰਮੇ ਦੇ ਵਿੱਚੋਂ ਸੁੰਡੀ ਮਾਰ ਰਹੀ ਆ ਤੇ ਨਾ ਨਰਮੇ ਦੇ ਵਿੱਚੋਂ ਚਿੱਟਾ ਮੱਛਰ ਮਾਰ ਰਿਹਾ ਚੇਪਾ ਬਣੀ ਜਾਂਦਾ ਗਾ ਸਾਰੇ ਬੁੱਝਾਂ ਦੇ ਵਿੱਚ ਆਹ ਦੇਖੋ ਇਸ ਟਾਈਮ ਬਾਹਰ ਹੀ ਨੇ ਨਰਮਾ ਦੇਖੋ ਬਾਹਰ ਮਾਇਦੇ ਨੇ ਚੱਲ ਬੈਠਾ ਟਾਈਟ ਤੇ ਬੈਠ ਜਾ ਦਿਖਾਈਂ ਆ ਖੜਾ ਫਿਰ ਖਿੱਚਣਾ ਚਾਹ ਵੇ ਮੱਛਰ ਵੀ ਬਹੁਤ ਜਿਆਦਾ ਆ ਸਾਰੇ ਬੰਦੇ ਵਿੱਚ ਤਕਰੀਬਨ ਇਹ 773 88 ਕੰਪਨੀ ਦਾ ਨਰਮਾਗਾ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਇੱਥੇ ਕੋਈ ਮੁਲਾਜ਼ਮ ਨਹੀਂ ਆ ਰਿਹਾ